ਹੂੰ
ਵੀ ਜਿੰਨਾ ਦੇ ਟਾਇਰ ਖਰਾਬ ਹੋਏ, ਜਿੰਨਾ ਟਾਇਰ ਖਰਾਬ ਹੋਇਆ ਓਨਾ ਮੈਂ ਟਾਇਰ ਦੇਊਂਗਾ। ਵਿੱਚੋਂ ਦੋ ਕੁ ਯੂਟਿਊਬਰ ਜੇ ਮੈਂ ਟਰੱਕ ਲਿਆਵਾਂ, ਮੈਂ ਟਾਇਰ ਭਰ ਕੇ ਲੈ ਜਾ, ਮੈਂ ਗੱਲ ਹੋ ਗਈ, ਮੈਂ ਜਥੇਬੰਦੀ ਤੋਂ ਵਿਖਾ ਲਿਆਵਾਂ, ਅਸੀਂ ਉੱਥੇ ਕਿਵੇਂ ਆਈਏ? ਉਹ ਮੈਂ ਇੱਥੇ ਆ ਕੇ ਦੇਖਿਆ ਮਿੱਤਰੋ, ਟਾਇਰ ਤਾਂ ਖਰਾਬ ਹੀ ਨਹੀਂ ਹੋਇਆ। ਦੱਸੋ ਜੀ, ਟਾਇਰ ਖਰਾਬ ਹੋਇਆ?
ਨਹੀਂ ਹੋਏ।
ਹੋਇਆ ਟਾਇਰ ਕਿ ਖਰਾਬ?
ਨਹੀਂ ਖਰਾਬ ਹੋਈ।
ਨਹੀਂ ਹੋਈ। ਟੂਪਾਂ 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 ਖਰਾਬ ਕਰੀਆਂ ਹੀ ਕਰੀਆਂ ਟੂਪਾਂ
ਟੂਬਾਂ ਖਰਾਬ ਹੋਈਆਂ, ਕੱਲੀਆਂ ਟੂਬਾਂ ਹੋਈਆਂ ਨਾ। ਟੂਬਾਂ ਚਲੋ ਆਪਾਂ ਮਿਲ ਲਾਂਗੇ।
ਟੂਪਾਂ ਹੋਈਆਂ ਜਾਂ ਭੰਨ ਵਗੈਰਾ ਹੋਈ ਹੈ ਜੀ।
ਮੈਂ ਤੁਹਾਨੂੰ ਉਹ ਬੰਦੇ ਦਾ ਪਤਾ ਲੈਣਾ ਜਿਹਨੇ ਪਾਈਆਂ ਟੂਬਾਂ, ਉਹਨੂੰ ਮੈਂ ਮਿਲਦਾ ਜਾ ਕੇ, ਜੋ ਵੀ ਉਹਦਾ ਖਰਚਾ ਵਿਚਾਰੇ ਦਾ ਹੋਇਆ ਜਾਂ ਸਾਰਿਆਂ ਨੇ। ਪਹਿਲੀ ਗੱਲ ਤਾਂ ਉਹਨੇ ਲੈਣਾ ਨਹੀਂ, ਜੇ ਲਿਆ, ਮੈਂ ਆਪਦੀ ਕੋਸ਼ਿਸ਼ ਕਰੂੰਗਾ ਜਿੱਥੋਂ ਤੱਕ ਮੇਰਾ ਹੈਗਾ ਮੈਂ ਕਰੂੰਗਾ। ਦੂਜੀ ਗੱਲ, ਇਹ ਜਿਹੜੇ ਐਵੇਂ ਵੀ ਟਾਇਰ ਭਰ ਕੇ ਘਰੇ ਰੱਖਣੇ ਸੀ ਉਹਨਾਂ ਨੇ, ਵੀ ਮੈਂ ਟਰੱਕ ਲੈ ਆਵਾਂ, ਕਿੰਨੇ ਕੁ ਟਾਇਰ ਦੇ ਦੋਗੇ?
ਹੂੰ
ਕੋਈ ਵੀ ਗਰੀਬ ਮਜ਼ਦੂਰ ਬੰਦਾ ਆਪਦਾ ਕੰਮ ਛੱਡ ਕੇ ਆਊਗਾ ਨਾ, ਅਸੀਂ
ਮਜ਼ਦੂਰ ਹੈ, ਨਰੇਗਾ ਵਾਲਾ ਹੈ,
ਤੇ ਅਸੀਂ ਉਹਨਾਂ ਨੂੰ ਆਪਦੇ ਪੱਲਿਓਂ ਖਰਚਾ ਦੇਵਾਂਗੇ।
ਉਹਨੂੰ ਤਿੰਨ ਸੌ ਰੁਪਏ ਦਿਹਾੜੀ ਦੇ ਹਿਸਾਬ ਤੇ ਆਪਦੇ ਪੱਲਿਓਂ ਖਰਚਾ ਦੇਵਾਂਗੇ।
ਰੋਟੀ ਪਾਣੀ ਦਾ ਦੇਣਾ ਹੀ ਦੇਣਾ,
ਰੋਟੀ ਪਾਣੀ ਤਾਂ ਇੱਥੇ ਖੁੱਲਾ ਲੰਗਰ ਆ ਜੀ,
ਰੋਟੀ ਪਾਣੀ ਦੇ ਇੱਥੇ ਬਹੁਤ ਗੁਰੂਆਂ ਦਾ
ਵੈਸੇ ਹੀ ਹੈਗਾ।
ਉਹ ਵਾਹਿਗੁਰੂ ਅਕਾਲ ਪੁਰਖ ਹੈ ਜੀ, ਬਾਬੇ ਨਾਨਕ ਦਾ ਤੇਰਾਂ ਤੇਰਾਂ ਚੱਲੀ ਜਾਂਦਾ ਹੈ।
ਲੰਗਰ ਇਹ ਨਹੀਂ ਮੁੱਕਣ ਲੱਗਿਆ ਜੀ।
ਬਹੁਤ ਨਹੀਂ। ਮੈਨੂੰ ਗੱਲ ਸੁਣੋ ਵੀ ਉਹਨਾਂ ਨੂੰ ਇਹਨੂੰ ਤੋੜ ਕੇ ਕੀ ਮਿਲ ਗਿਆ?
ਜੀ।
ਕੁਛ ਮਿਲਿਆ?
ਨਹੀਂ।
ਤੇ ਇੱਕ ਮਿੰਟ, ਇਹ ਨੁਕਸਾਨ ਕਰਤਾ, ਫੇਰ ਕਿਹੜਾ ਭੱਜ ਗਿਆ? ਆਹ ਖੜਾ ਜੱਟ, ਨੁਕਸਾਨ ਕਰਾ ਕੇ ਵੀ ਖੜਾ ਤੇ ਉਹ ਫੇਰ ਪਿੱਛੇ ਭੱਜ ਗਏ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ।
ਇਹ ਗੱਲ ਚਾਹੁੰਦਾ ਬਈ ਜਿਹੜੀ ਵੀ ਜਿਹਦਾ ਵੀ ਨੁਕਸਾਨ, ਬਾਈ ਤੇਰਾ ਜਿਹੜਾ ਨੁਕਸਾਨ ਹੋਇਆ, ਕੋਸ਼ਿਸ਼ ਕਰਾਂਗੇ ਇਹਦਾ ਸਾਰਾ ਐਸਟੀਮੇਟ ਬਣਾ ਕਿੰਨਾ ਖਰਚਾ ਇਹਦਾ, ਤੇ ਮੈਂ ਤੇਰੀ ਕੋਸ਼ਿਸ਼ ਕਰਾਉਂਗਾ ਵੀ ਇਹ ਆਪਾਂ ਠੀਕ ਘਰੇ ਠੀਕ ਕਰਕੇ ਲੈ ਕੇ ਜਾਣਾ ਵਾ।
ਜੀ ਇਸ ਟਾਈਮ ਅਸੀਂ ਨਾ ਖਨੌਰੀ ਖੜੇ ਆ ਜੀ। ਆ ਟਰੈਕਟਰ ਦਾ ਤੁਸੀਂ ਦੇਖੋ ਹਾਲ ਕੀ ਕੀਤਾ। ਤੇ ਇਧਰਲੇ ਪਾਸੇ ਬਈ ਲਾਈਟਾਂ ਲੂਟਾਂ ਦਿਖਾ ਦਿੰਨੇ ਆ, ਇਧਰਲੇ ਪਾਸੇ ਦਿਖਾ ਦਈਏ ਨਾ। ਆ ਦੇਖੋ ਮਗਰਲੇ ਲਾਈਟਾਂ, ਡੈਕ ਡੁੱਕ ਵੀ ਬਾਈ ਮਗਰੋਂ ਭੰਨਤਾ ਨਾ ਦੇਖੋ। ਤੇ ਆਪਾਂ ਬਣਾਉਣੇ ਆ, ਤੁਹਾਨੂੰ ਗੱਲਬਾਤ ਕਰਾਉਣੇ ਆ।
ਕਿਹੜਾ ਪਿੰਡ ਆ Daudhar ਦਾ?
ਹੈ ਜੀ, ਮੀਟਰ ਮੂਟਰ ਵੀ ਭੰਨਦੇ ਆ। ਮੀਟਰਾਂ ਦਾ ਵੀ ਹਾਲ ਦੇਖੋ ਬਾਈ ਕੀ ਕੀਤਾ ਪਿਆ। ਤੇ ਅੱਬ ਜੁਬ ਪਾਤਾ ਟਰੈਕਟਰ ਦੇ, ਲਾਈਟਾਂ ਦੇਖੋ ਤੇ ਆ ਦੇਖੋ।
ਆ
ਬਾਕੀ ਬਾਤ ਸਾਹਮਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਗੱਲ ਮਿੱਤਰਾ ਉਹ ਹੋਈ ਡਿੱਗੀ ਖੋਤੇ ਤੋਂ ਤੇ ਘੁਮਿਆਰ ਤੇ, ਇਹ ਗੁੱਸਾ ਘੁਮਿਆਰ ਤੇ ਕੱਢਤਾ।
ਹੂੰ ਜੀ।
ਆਹ ਦੇਖੋ, ਆਹ ਲਾਈਟਾਂ ਤੋੜਤੀਆਂ, ਆਹ ਤੋੜਤੀ ਇਹਦੀ ਬਾਡੀ, ਟੂਪਾਂ ਤੋੜਤੀਆਂ ਟਾਇਰਾਂ ਦੀਆਂ, ਤੇ ਆ ਮੀਟਰ ਤੋੜਤਾ, ਮੁੰਡੇ ਨੇ ਸ਼ੌਂਕ ਨਾਲ ਲਵਾਇਆ, ਆਹ
ਹੂੰ
ਹੁੱਡ ਹੁੱਡ ਵਗੈਰਾ ਵੀ ਸਾਰਾ ਨੁਕਸਾਨ ਆ ਜੀ।
ਤਾਰਾਂ ਤੋੜਤੀਆਂ, ਤਾਂ ਡੀਜ਼ਲ ਤਾਰਾਂ ਤੋੜਤੀਆਂ। ਤੇ ਵੇਖੋ ਵੀ ਇਹ ਇਹ ਵੀ ਇੱਕ ਬੇਜਾਨ ਹੈ, ਬੇਜਾਨ ਚ ਹੀ ਆ ਨਾ। ਇਹਦੇ ਨਾਲ ਯਾਰ ਕੀ ਮੁਕਾਬਲਾ ਯਾਰ?
ਇਹ ਕਿਸਾਨ ਦਾ ਪੁੱਤ ਹੈ ਜੀ।
ਨਹੀਂ, ਮੈਨੂੰ ਗੱਲ ਸੁਣੋ ਵੀ ਉਹਨਾਂ ਨੂੰ ਇਹਨੂੰ ਤੋੜ ਕੇ ਕੀ ਮਿਲ ਗਿਆ?
ਜੀ।
ਕੁਛ ਮਿਲਿਆ?
ਨਹੀਂ।
ਤੇ ਇੱਕ ਮਿੰਟ, ਇਹ ਨੁਕਸਾਨ ਕਰਤਾ, ਫੇਰ ਕਿਹੜਾ ਭੱਜ ਗਿਆ? ਆਹ ਖੜਾ ਜੱਟ, ਨੁਕਸਾਨ ਕਰਾ ਕੇ ਵੀ ਖੜਾ ਤੇ ਉਹ ਫੇਰ ਪਿੱਛੇ ਭੱਜ ਗਏ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ ਜੀ।
ਭੱਜੇ ਆ ਨਾ। ਜਿੰਦਾਬਾਦ।
ਕਿਸਾਨ ਏਕਤਾ,
ਦੂਜੀ ਗੱਲ, ਮੈਂ ਇੱਕ ਗੱਲ ਹੋਰ ਦੱਸ ਦਿਆਂ ਇਹਦੀ ਭਰਪਾਈ ਤਾਂ ਹੋ ਜੂਗੀ, ਤਾਂ ਮਿੱਤਰੋ ਬਾਰੇ ਜਿੱਤ ਕੇ ਜਾਣਗੇ, ਹਟਦੇ ਨਹੀਂਗੇ।
ਹੂੰ ਜੀ, ਹੂੰ ਹੂੰ ਸਤਿ ਸ੍ਰੀ ਅਕਾਲ। ਦੇਖੋ ਜੀ,
ਮੈਂ ਨਾ ਇੱਕ ਗੱਲ ਦੱਸਾਂ, ਇੰਦਰਾ ਗਾਂਧੀ ਨੂੰ ਇੰਦਰਾ ਗਾਂਧੀ ਨੂੰ ਇੰਗਲੈਂਡ ਵਾਲਿਆਂ ਨੇ ਆ ਕੇ ਕਿਹਾ ਵੀ ਤੂੰ ਕਿੱਥੇ ਪੰਗਾ ਲੈ ਲਿਆ, ਇਹ ਤਾਂ ਸਾਡੇ ਬੰਦੇ ਇੰਗਲੈਂਡ ਆ ਕੇ ਮਾਰ ਗਏ।
ਹੂੰ
ਆਪਣੇ ਊਧਮ ਸਿੰਘ ਨੇ ਮਾਰਿਆ ਸੀ ਨਾ ਲੰਡਨ ਚ, ਇੰਗਲੈਂਡ 'ਚ ਲਿਆ ਸੀ ਨਾ, ਤੇ ਇੰਦਰਾ ਨੂੰ ਸਮਝਾਇਆ, ਉਹ ਨਾ ਟਲੀ, ਤੇ ਨਤੀਜਾ ਤੁਹਾਡੇ ਸਾਹਮਣੇ ਆ।
ਲੰਡਨ ਦੇ ਵਿੱਚ ਜਾ ਕੇ ਵੀਹ ਸਾਲ ਤੋਂ ਬਦਲਾ ਲਿਆ ਸੀ, ਲਿਆ ਸੀ।
ਹੂੰ
ਪਰ ਮੈਂ ਨਹੀਂ ਚਾਹੁੰਦਾ ਕਿਸੇ ਦਾ ਬੁਰਾ, ਪਰ ਇਹ ਗੱਲ ਬੈਠ ਕੇ ਵੀ ਹੱਲ ਹੋ ਜਾਂਦਾ।
ਹੂੰ ਹੂੰ
ਘਰੇ ਵੀ ਮਸਲੇ ਹੁੰਦੇ ਆ, ਆਪਾਂ ਘਰੇ ਬਹਿ ਕੇ ਹੱਲ ਨਹੀਂ ਕਰਦੇ?
ਹੂੰ
ਕਰਦੇ ਆ ਨਾ, ਘਰੇ ਵੀ ਹੁੰਦੇ ਆ ਮਸਲੇ, ਯਾਰ ਬਹਿ ਕੇ ਹੱਲ ਕਰ ਲਓ। ਇਹਨੂੰ ਤੋੜ ਕੇ ਕੀ ਮਿਲ ਗਿਆ, ਕੀ
ਸਹੀ। ਹੂੰ
ਨਾਲੇ ਜੀ ਸਾਰਾ ਦੇਸ਼ ਕਿਸਾਨੀ ਤੇ ਨਿਰਭਰ ਆ।
ਮਿਲਿਆ?
ਅਸੀਂ ਨਿੱਕੇ ਹੁੰਦਿਆਂ ਸੁਣਦੇ ਹੁੰਦੇ ਸੀ, ਜਿੱਦ ਕੀਤਿਆਂ ਮਸਲੇ ਵਿਗੜ ਜਾਂਦੇ ਨੇ।
ਵਿਗੜ ਜਾਂਦੇ ਜੀ।
ਸਾਨੂੰ ਉਦੋਂ ਦੀ ਅਕਲ ਆਈ ਹੋਈ ਹੈ, ਪਰ ਇਹ ਏਡੇ ਸਾਡੇ ਤੋਂ ਸਿਆਣੇ ਸੁਲਝੇ ਹੋਏ, ਇਹਨਾਂ ਨੂੰ ਕਿਉਂ ਨਹੀਂ ਅਕਲ ਆ ਰਹੀ?
ਅਨਪੜ੍ਹਤਾ ਜੀ।
ਦੂ ਇੱਕ ਗੱਲ ਯਾਰ ਮੈਨੂੰ ਹੋਰ ਨਹੀਂ ਇੱਥੇ ਆ ਕੇ ਸਮਝ ਆਈ। ਆਪਾਂ ਵੀਡੀਓ ਪਾਈ ਸੀ ਮੁਕਤਸਰੋਂ, ਆਪਾਂ ਕਿਸਾਨ ਟਾਇਰ ਵਾਲੇ, ਵੀ ਜਿੰਨਾ ਦੇ ਟਾਇਰ ਖਰਾਬ ਹੋਏ, ਜਿੰਨਾ ਟਾਇਰ ਖਰਾਬ ਹੋਇਆ ਓਨਾ ਮੈਂ ਟਾਇਰ ਦੇਊਂਗਾ।
ਹੂੰ
ਵਿੱਚੋਂ ਦੋ ਕੁ ਯੂਟਿਊਬਰ ਜੇ ਮੈਂ ਟਰੱਕ ਲਿਆਵਾਂ, ਮੈਂ ਟਾਇਰ ਭਰ ਕੇ ਲੈ ਜਾ, ਮੈਂ ਗੱਲ ਹੋ ਗਈ, ਮੈਂ ਜਥੇਬੰਦੀ ਤੋਂ ਵਿਖਾ ਲਿਆਵਾਂ, ਅਸੀਂ ਉੱਥੇ ਕਿਵੇਂ ਆਈਏ? ਉਹ ਮੈਂ ਇੱਥੇ ਆ ਕੇ ਦੇਖਿਆ ਮਿੱਤਰੋ, ਟਾਇਰ ਤਾਂ ਖਰਾਬ ਹੀ ਨਹੀਂ ਹੋਇਆ। ਦੱਸੋ ਜੀ, ਟਾਇਰ ਖਰਾਬ ਹੋਇਆ?
ਨਹੀਂ ਹੋਏ, ਨਹੀਂ ਖਰਾਬ ਹੋਈ।
ਹੋਇਆ ਟਾਇਰ ਕਿ ਖਰਾਬ?
ਨਹੀਂ ਹੋਈ। ਟੂਪਾਂ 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 ਖਰਾਬ ਕਰੀਆਂ ਹੀ ਕਲਾਂ।
ਟੂਬਾਂ ਖਰਾਬ ਹੋਈਆਂ, ਕੱਲੀਆਂ ਟੂਬਾਂ ਹੋਈਆਂ ਨਾ।
ਹਾਂਜੀ,
ਟੂਬਾਂ ਚਲੋ ਆਪਾਂ ਮਿਲ ਲਾਂਗੇ।
ਟੂਪਾਂ ਹੋਈਆਂ ਜਾਂ ਭੰਨ ਹੋਊਗਾ ਜੀ।
ਮੈਂ ਤੁਹਾਨੂੰ ਉਹ ਬੰਦੇ ਦਾ ਪਤਾ ਲੈਣਾ ਜਿਹਨੇ ਪਾਈਆਂ ਟੂਬਾਂ, ਉਹਨੂੰ ਮੈਂ ਮਿਲਦਾ ਜਾ ਕੇ, ਜੋ ਵੀ ਉਹਦਾ ਖਰਚਾ ਵਿਚਾਰੇ ਦਾ ਹੋਇਆ ਜਾਂ ਸਾਰਿਆਂ ਨੇ। ਪਹਿਲੀ ਗੱਲ ਤਾਂ ਉਹਨੇ ਲੈਣਾ ਨਹੀਂ, ਜੇ ਲਿਆ ਮੈਂ ਆਪਦੀ ਕੋਸ਼ਿਸ਼ ਕਰੂੰਗਾ, ਜਿੱਥੋਂ ਤੱਕ ਮੇਰਾ ਹੈਗਾ ਮੈਂ ਕਰੂੰਗਾ। ਦੂਜੀ ਗੱਲ, ਇਹ ਜਿਹੜੇ ਐਵੇਂ ਵੀ ਟਾਇਰ ਭਰ ਕੇ ਘਰੇ ਰੱਖਣੇ ਸੀ ਉਹਨਾਂ ਨੇ ਵੀ ਮੈਂ ਟਰੱਕ ਲੈ ਆਵਾਂ, ਕਿੰਨੇ ਕੁ ਟਾਇਰ ਦੇ ਦੋਗੇ ਜਾਂ ਕਿੰਨਾ ਕੁ ਨੁਕਸਾਨ ਹੋਇਆ ਇੱਥੇ ਵੀ?
ਹੂੰ
ਉਹ ਭਰਾਵੋ ਬਚੋ, ਤੁਹਾਡੇ ਨਾਂ ਤੇ ਪਰਚੀਆਂ ਕੱਟੀਆਂ ਜਾ ਰਹੀਆਂ, ਠੱਗੀਆਂ ਵੱਜ ਰਹੀਆਂ, ਤੇ ਬਚੋ, ਜਿੰਨਾ ਬਚ ਹੁੰਦਾ ਓਨਾ ਬਚੋ।
ਸਹੀ ਗੱਲ ਹੈ ਜੀ।
ਯਾਰ ਮੈਨੂੰ ਇੱਕ ਗੱਲ ਦੀ ਹੋਰ ਸਮਝ ਨਹੀਂ ਆਈ ਵੀ ਤੁਹਾਨੂੰ ਮਿਹਨਤ ਨਾਲ ਜਿੰਨਾ ਮਿਲਦਾ ਖਾ ਲਓ, ਠੱਗੀਆਂ ਲੱਗ ਕਿਉਂ ਮੰਨਿਆ ਹੋਇਆ ਯਾਰ?
ਹੂੰ ਸਹੀ ਗੱਲ ਹੈ ਜੀ।
ਇੰਨੇ ਗਿਰ ਗਏ ਯਾਰ ਆਪਣੇ ਬੰਦੇ, ਭੈਣ ਆਪਣੇ ਬੰਦੇ ਨੂੰ ਖਾਈ ਜਾਂਦੇ।
ਅੱਜ ਤਾਂ ਹਾਲਾਤ ਮਾੜੇ ਐ।
ਮੇਰੇ ਮੈਂ ਇੱਕ ਗੱਲ ਹੋਰ ਜਾਣਦਾ, ਤੇਰੀ ਗੱਲ ਜਮਾਂ ਸਹੀ ਹੈ। ਆਪਾਂ ਟੈਕਸ ਭਰਦੇ ਆ, ਸਾਰਾ ਕੁਝ ਕਰਦੇ ਆ, ਆਪਣੀ ਜਾਨ ਮਾਲ ਦੀ ਰਾਖੀ ਚਾਹੀਦੀ ਹੈ ਨਾ, ਚਾਹੀਦੀ ਹੈ ਨਾ, ਹੈ ਹੀ ਨਹੀਂ।
ਚਾਹੀਦੀ ਹੈ ਜੀ, ਚਾਹੀਦੀ ਹੈ।
ਉੱਥੇ ਕੀ ਕਰਦੀ ਹੈ ਇਹ ਦੱਸੋ? ਜੇ ਇਹ ਆਪਾਂ ਨੂੰ ਬਾਰਡਰ ਨਹੀਂ ਲੰਘਣ ਦੇ ਰਹੇ, ਆਪਾਂ ਦੀ ਪੁਲਿਸ ਇੱਥੇ ਇਹਨਾਂ ਨੂੰ ਕਿਵੇਂ ਗਾਂਹ ਦੇ ਸਕਦੀ ਸੀ?
ਉਹ ਬਾਈ ਜੇ ਐਡੇ ਚੰਗੇ ਹੁੰਦੇ ਤੇ ਜਿਹੜਾ ਤਿੰਨ ਸੌ ਦੋ ਦਾ ਪਰਚਾ ਕੱਟਿਆ, ਕੀ ਤੇ ਕੱਟਿਆ?
ਜੇ ਰੋਕਿਆ ਹੁੰਦਾ ਫੇਰ ਹੀ ਸੀ। ਰੋਕਿਆ ਨਹੀਂ ਕਿਸੇ ਤੇ ਨਹੀਂ,
ਉਹ ਹੀ ਆਪਣੀ ਅੱਖਾਂ ਠਾਰਤੀਆਂ,
ਫਰਜ਼ੀ ਹੈ,
ਉਹ ਜ਼ੀਰੋ ਜ਼ੀਰੋ ਹੀ ਰਹਿ ਜਾਣਾ।
ਜ਼ੀਰੋ ਹੀ ਰਹਿਣਾ।
ਫਰਜ਼ੀ ਆ ਉਹ।
ਇੱਕ ਹੀ ਸਾਹਮਣੇ ਆ, ਦੂਜੇ ਵੀ ਚਾਰਾਂ ਦੀਆਂ ਲੱਤਾਂ ਬਾਹਾਂ ਜਿਹਨਾਂ ਟੁੱਟੀਆਂ ਵਿਚਾਰਿਆਂ ਦੀਆਂ।
ਉਹੀ ਤਾਂ ਗੱਲ ਆ। ਮੈਂ ਇਹ ਗੱਲ ਚਾਹੁੰਦਾ ਬਈ ਜਿਹੜੀ ਵੀ ਜਿਹਦਾ ਵੀ ਨੁਕਸਾਨ, ਬਾਈ ਤੇਰਾ ਜਿਹੜਾ ਨੁਕਸਾਨ ਹੋਇਆ, ਕੋਸ਼ਿਸ਼ ਕਰਾਂਗੇ ਇਹਦਾ ਸਾਰਾ ਐਸਟੀਮੇਟ ਬਣਾ ਕਿੰਨਾ ਖਰਚਾ ਇਹਦਾ, ਤੇ ਮੈਂ ਤੇਰੀ ਕੋਸ਼ਿਸ਼ ਕਰਾਉਂਗਾ ਵੀ ਇਹ ਆਪਾਂ ਠੀਕ ਘਰੇ ਠੀਕ ਕਰਕੇ ਲੈ ਕੇ ਜਾਣਾ ਬਸ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਐ ਨਹੀਂ ਜਾਊਗਾ ਇਹ, ਘਰੇ ਠੀਕ ਹੋ ਕੇ ਜਾਊਗਾ।
ਓਕੇ ਜੀ।
ਮੈਂ ਤੈਨੂੰ ਉਹਦਾ ਨੰਬਰ ਦੇ ਕੇ ਨਾ, ਮੈਨੂੰ ਉਹਦਾ ਐਸਟੀਮੇਟ ਬਣਾ ਕੇ ਦੱਸ ਵੀ ਕੀ ਹਿਸਾਬ ਕਿਤਾਬ ਹੈ ਸਾਰਾ, ਵੀ ਜਿਹੜਾ ਆਪਾਂ ਮਤਲਬ ਏਜੰਸੀ ਵਾਲੋਂ ਸੱਦਣਾ ਇੱਥੇ ਨੇੜੇ ਤੇ ਹੋਊਗੀ, ਪਾਤੜਾਂ ਹੋਊਗੀ ਏਜੰਸੀ।
ਹਾਂਜੀ, ਨੰਬਰ ਦੇ ਦਿਓ। ਠੀਕ ਹੈ ਜੀ। ਹਾਂਜੀ ਹਾਂਜੀ, ਆਪਾਂ ਮੌਕੇ ਪੁੱਛ ਲਾਂਗੇ ਉਹਨਾਂ ਨੂੰ, ਫੋਟੋ ਪਾਈਆਂ
ਹਾਂ, ਇਹਦਾ ਵੀਡੀਓ ਭੇਜ ਦਿਓ, ਇਹ ਪਤਾ ਕਰੋ ਵੀ ਇਹਦਾ ਸਾਰਾ ਖਰਚਾ ਟੋਟਲ ਕਿੰਨਾ ਆਉਂਦਾ। ਫਿਰ ਉਸ ਹਿਸਾਬ ਨਾਲ ਆਪਾਂ ਸਾਰੇ ਰਲ ਕੇ ਹਮਲਾ ਮਾਰਾਂਗੇ ਕਿ ਇਹਨੂੰ ਆਪਾਂ ਠੀਕ ਕਰਕੇ ਲੈ ਕੇ ਜਾਣਾ।
ਠੀਕ ਹੈ ਸਰ, ਬਿਲਕੁਲ ਜੀ।
ਵੀ ਘਰ ਐਵੇਂ ਮੁੰਡੇ ਦਾ ਤੁਸੀਂ ਕਿਹਾ ਵੀ ਯਾਰ ਦੋਸਤ ਦਾ ਲਿਆਂਦਾ, ਤੇ ਉਹਨੇ ਉਹਦਾ ਵੀ ਪਿਓ ਆ, ਉਹਦੀ ਮਾਂ, ਉਹਦਾ ਹੀ ਭਰਾ, ਤਾਇਆ, ਚਾਚਾ, ਉਹ ਇਹ ਕੱਲ ਨੂੰ ਯਾਰੀ ਦੋਸਤੀ ਫਰਕ ਪੈ ਜਾਂਦਾ,
ਹਾਂਜੀ, ਬਿਲਕੁਲ ਜੀ, ਯਾਰ ਦੋਸਤ ਦਾ। ਹਾਂਜੀ, ਬਿਲ ਬਿਲਕੁਲ ਜੀ, ਪੈ ਜਾਂਦੇ।
ਹੂੰ
ਤੇ ਆਪਾਂ ਇਹਨੂੰ ਠੀਕ ਕਰਕੇ ਭੇਜਾਂਗੇ।
ਬਿਲਕੁਲ ਠੀਕ ਹੈ,
ਤੇ ਦੂਜੀ ਰਹੀ ਗੱਲ, ਠੱਗਾਂ ਤੋਂ ਬਚੋ ਬਸ,
ਜੀ।
ਓਕੇ ਜੀ।
ਠੱਗਾਂ ਤੋਂ ਆਪਾਂ ਬਚ ਕੇ ਚੱਲਣਾ ਆ। ਜਿਹੜੇ ਬੰਦੇ ਵੱਡੀਆਂ ਵੱਡੀਆਂ ਠੱਗੀਆਂ ਮਾਰਦੇ ਫਿਰਦੇ ਆ, ਕਿਸੇ ਵੀ ਇੱਕ ਵੀ ਟਾਇਰ ਦਾ ਨੁਕਸਾਨ ਨਹੀਂ ਹੋਇਆ।
ਨਹੀਂ ਹੋਇਆ ਜੀ,
ਹੂੰ
ਨਹੀਂ ਹੋਏ।
ਜਿੰਨਾ ਨੁਕਸਾਨ ਹੋਇਆ ਟੂਬਾਂ ਦਾ ਹੋਇਆ, ਕਿਉਂਕਿ ਟੂਬ ਤੇ ਥੋੜਾ ਵੱਜ ਜਾਂਦਾ, ਟੂਬ ਦੀ ਨਲਕੀ ਪੱਟੀ ਜਾਂਦੀ, ਹੋਰ ਇੱਕ ਵੀ ਨੁਕਸਾਨ ਨਹੀਂ ਹੋਇਆ ਟਾਇਰ ਦਾ।
ਨਲਕੀ ਪੱਟੀ ਗਈ ਹੈ। ਟਾਇਰ ਦਾ ਨਹੀਂ ਹੋਇਆ, ਬਸ ਆਹ ਜਿਹੜਾ ਦੂਸਰੇ ਉਤਲੇ ਨੁਕਸਾਨ ਬਹੁਤ ਜ਼ਿਆਦਾ।
ਉਹ ਕੋਈ ਗੱਲ ਨਹੀਂ, ਜਿੰਨਾ ਜਿੰਨਾ ਦਾ ਵੀਰਾਂ ਦਾ ਮੰਨ ਲਾ ਜਿਵੇਂ ਆਹ ਮੇਨ ਟਰੈਕਟਰ ਆਪਣਾ, ਕਿਉਂਕਿ YouTube ਤੇ ਵੀ ਇਹ ਆਇਆ, ਸਾਰਿਆਂ ਕਿਤੇ ਇਹ ਆਇਆ, ਇਹ ਇਹ ਮਾਂ ਦੇ ਪੁੱਤ ਨੂੰ ਆਪਾਂ ਠੀਕ ਕਰਕੇ ਲੱਗੇ ਆਪਾਂ ਸਾਰੇ ਹਮਲਾ ਮਾਰਾਂਗੇ, ਕੋਈ ਫਰਕ ਨਹੀਂ ਪੈਂਦਾ, ਸਾਰਾ ਕਰਾਵਾਂਗੇ।
ਹਾਂਜੀ, ਇਹ ਹੈ ਬਿਲਕੁਲ ਬਿਲਕੁਲ ਜੀ, ਓਕੇ, ਠੀਕ ਹੈ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਾਰੇ ਕਰਾਵਾਂਗੇ।
ਸਾਰਿਆਂ ਦਾ ਕਰਾਵਾਂਗੇ ਯਾਰ,
ਹੌਲੀ ਹੌਲੀ ਹਮਲਾ ਹਮਲਾ ਜਿਵੇਂ ਵੱਜੀ ਜਾਊਗਾ ਸਾਰਾ ਕੰਮ। ਯਾਰ ਜਿਹੜੀ ਜਿਹੜੀ ਚੀਜ਼ ਆ ਯਾਰ ਜਿਵੇਂ ਆਈ ਉਵੇਂ ਘਰੇ ਜਾਊਗੀ,
ਮੁੜਦੇ ਨਹੀਂ ਜੱਟਾ,
ਬਿਲਕੁਲ ਜੀ,
ਦਿੱਲੀ ਤੱਕ ਜਾਊਗੀ ਇਹ।
ਠੀਕ ਹੈ। ਹਾਂ,
ਇੱਕ ਸਿੱਖ ਕੌਮ ਦੀ ਖਾਸੀਅਤ ਹੈ, ਜੱਬੇ ਬਾਲ ਲਾ ਕੇ ਤਬੇ ਰੋਸ ਜਾਗੇ,
ਬਿਲਕੁਲ ਜੀ। ਇਹ ਤਾਂ ਮੰਨ ਲਓ ਸਾਰੇ ਟਰੈਕਟਰ ਦੇ ਵੀਹ ਲੱਖ ਲੱਗ ਜੂ, ਕੋਈ ਐਡਾ ਨਹੀਂ ਸੱਕੋ ਮੂਰੇ
ਜੱਬੇ ਬਾਲ ਲਾ ਕੇ
ਕੁਛ ਨਹੀਂ। ਹਾਂ,
ਵੀਹ ਲੱਖ ਲੱਗ ਜੂਗਾ, ਇਹ ਤੋਂ ਵੱਧ ਤਾਂ ਲੱਗਦਾ ਨਹੀਂਗਾ।
ਤਬੇ ਰੋਸ ਜਾਗੇ।
ਉਹਦਾ ਰੋਸ ਜਾਗਦਾ ਉਹਦੀ।
ਇਹ ਕੌਮ ਉਹਨਾਂ ਅੱਗੇ ਵੱਧਦੀ ਹੈ ਜਿੰਨਾ,
ਇਹ ਵੇਖ ਕੇ ਹੋਰ ਜਨੂਨ ਚੜਦਾ।
ਹਾਂਜੀ, ਜਿੰਨਾ ਤੇ ਜ਼ਬਰ ਹੁੰਦਾ ਹੈ।
ਉਹ ਯਾਰ ਆਪਣੀ ਗੁਰਬਾਣੀ ਚ ਆਇਆ ਤਾ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਰ ਸੁਹਾਣੇ ਹੋਏ।
ਹੋਏ ਹੋਏ
ਉਹ ਜਿੰਨਾ ਆਪਾਂ ਨੂੰ ਵੜਦੇ ਉਹਨੇ ਵਧੀਆ ਨੇ ਯਾਰ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੜਦਾ ਅਸੀਂ ਤੂੰ ਸੋਹਣੇ ਹੋਏ।
ਹੋਏ,
ਇਹ ਸਾਡੇ ਗੁਰੂਆਂ ਵੇਲੇ ਦਾ
ਬਿਲਕੁਲ
ਬਚਨ ਹੈ।
ਬਾਕੀ ਮੈਂ ਇੰਨਾ ਹੀ ਕੁਝ ਕਹੂੰਗਾ ਕਿ ਸਾਰੇ ਸ਼ਾਂਤੀ ਬਣਾਈ ਰੱਖੋ, ਤੇ ਹੋਰਾਂ ਨੂੰ ਅਪੀਲ ਕਰਦਾ ਕਿ ਹਰ ਪਿੰਡ ਦੇ ਵਿੱਚੋਂ ਪੰਜ ਤੋਂ ਸੱਤ ਬੰਦੇ ਜ਼ਰੂਰ ਆਉਣ। ਕਈ ਮੇਰੇ ਭਰਾ ਜਮਾਂ ਆਪਦੀ ਕਬੀਲਦਾਰੀ ਲਾ ਕੇ ਬੈਠੇ ਆ, ਫ੍ਰੀ ਹੈ ਜਮਾਂ ਕਰੋ, ਬੈਠੇ ਜਮਾਂ ਫ੍ਰੀ ਕਬੀਲਦਾਰੀ ਲਾਤੀ ਹੈ, ਕੋਈ ਬੋਝ ਨਹੀਂ, ਧੀਆਂ ਪੁੱਤ ਕੰਮ ਕਰਦੇ ਆ, ਕਿਰਪਾ ਕਰਕੇ ਉਹ ਤਾਂ ਆ ਜਾਣੀ ਯਾਰ, ਆ ਕੇ ਮੋਰਚੇ ਸੰਭਾਲਣ।
ਬਿਲਕੁਲ ਬੈਠੇ ਜੀ, ਬੈਠੇ ਜੀ।
ਉਹ ਹੋਰ ਨਹੀਂ ਤਾਂ ਬਾਪੂ ਨਹੀਂ ਲੈ ਗਏ ਸੀਗੇ, ਕਹਿੰਦੇ ਸੌ ਬੱਕਰਾ ਖਾਣਾ,
ਹਾਂਜੀ,
ਵਿਆਹ ਤੇ ਉਹ ਕਹਿੰਦਾ ਇੱਕ ਇੱਕ ਪੀਸ ਆਉਣ ਦੇ, ਉਹ ਸੌ ਦਾ ਸੌ ਖਾ ਗਏ। ਜੇ ਬਜ਼ੁਰਗ ਹੋਣਗੇ ਕੋਈ ਰਾਈ ਦੇਣਗੇ ਕਿ ਨਹੀਂ? ਜਾਂ ਨੌਜਵਾਨਾਂ ਦਾ ਜੋਸ਼ ਹੈ, ਬਜ਼ੁਰਗ ਦਾ ਹੋਸ਼ ਹੈ।
ਇਹਨਾਂ ਦਾ ਹੌਸਲਾ ਹੀ ਹੈ ਜੀ ਨਾਲ ਸਾਡੇ ਨੌਜਵਾਨਾਂ ਦੇ ਨਾਲ ਹੌਸਲਾ ਬਜ਼ੁਰਗਾਂ ਦਾ ਆਪਣੇ।
ਹਾਂ, ਹਾਂ, ਬ- ਬ- ਜੋਸ਼ ਭਰਤਾ।
ਇਹ ਦੀਪ ਸਿੱਧੂ ਨੇ ਤੋਰੇ ਸਾਰੇ। ਪਹਿਲਾਂ ਕਿਸਾਨਾਂ ਨੂੰ ਕਿਸਾਨ ਧਰਨਾ ਲਾਉਣ ਵਾਸਤੇ ਇਕੱਠੇ ਕਰਕੇ ਲਿਜਾਣੇ ਪੈਂਦੇ ਸੀ ਕਿਸਾਨ ਵੀ ਆਓ ਚਲੋ ਦੋ ਚਾਰ ਜਣਾ। ਹੁਣ ਵੇਖੋ ਨੌਜਵਾਨੀ ਵੀ ਨਾਲ।
ਉਹ ਹੁਣ ਤਾਂ ਚਿੱਠੀ ਪਾਉਣ ਦੀ ਲੋੜ ਹੀ ਨਹੀਂ।
ਹੁਣ ਤਾਂ ਸਹੀ ਗੱਲ ਹੈ।
ਹੁਣ ਤਾਂ ਯਾਰ ਜਿਹੜੇ ਜਾਗਦੀਆਂ ਜ਼ਮੀਨਾਂ ਵਾਲੇ ਆ ਉਹ ਤਾਂ ਆ ਗਏ, ਮਰੀਆਂ ਜ਼ਮੀਨਾਂ ਵਾਲੇ ਪਏ ਆ ਘਰੇ।
ਬਾਈ ਇੱਥੋਂ ਤੱਕ ਵੀ ਲ- ਦੀ ਜ਼ਮੀਰ ਮਰੀ ਵੀ ਹੈ।
ਇੱਥੋਂ ਵੇਖੋ ਵੀਰੇ।
ਕੱਲ ਅਸੀਂ ਮਾਨਾ ਪਿੰਡ ਤੋਂ ਇੱਥੇ ਆਏ ਆ ਬਾਰਡਰ ਤੇ, ਤੇ ਅ, ਅਸੀਂ ਪਾਤੜਾਂ ਤੋਂ ਬੱਸ ਮਿਸ ਹੋ ਗਈ ਤੇ ਉੱਥੋਂ ਅਸੀਂ ਮੰਨ ਲਓ ਗੱਡੀ ਵਾਲਾ ਆਉਂਦਾ ਸੀ, ਉਹਨੇ ਗੱਡੀ ਠਾਲੀ ਸਾਨੂੰ ਵੇਖ ਕੇ, ਉਹਨੇ ਇੱਥੇ ਕਰੂਜ਼ਰ ਠਾਲੀ, ਉਹਨੇ ਅ, ਨਾਲ ਦੇ ਪਿੰਡ ਇੱਥੇ ਜਾਣਾ ਸੀ ਵੀਰੇ, ਉਹ ਸਾਨੂੰ ਇੱਥੋਂ ਤੱਕ ਛੱਡ ਕੇ ਗਿਆ ਜਮਾਂ ਧੋਰਾ ਕੇ।
ਠੀਕ ਹੈ।
ਤੇ ਰਾਹ ਦੇ ਵਿੱਚ ਇੱਕ ਕਨੈਕਟਰ ਚੜਿਆ ਸੀ ਸਰਕਾਰੀ ਬੱਸ ਦਾ ਉਹਦੇ ਨਾਲ, ਤੇ ਰਾਹ ਦੇ ਵਿੱਚ ਹੀ ਪੈਸੇ ਮੰਗਣ ਲੱਗ ਗਿਆ, ਕਹਿੰਦਾ ਜੀ ਵੀਹ ਵੀਹ ਰੁਪਏ ਸਵਾਰੀ ਦਿਓ ਮੈਨੂੰ ਕਹਿੰਦਾ। ਤੇ ਇੱਕ ਬੰਦਾ ਰਾਹ 'ਚ ਉਤਰਿਆ, ਉਹਦੇ ਨਾਲ ਹੀ ਕਨੈਕਟਰ ਉਤਰ ਗਿਆ। ਅਸੀਂ ਆਖਿਆ ਵੀ ਸਾਡੇ ਮੰਨ ਲਓ ਸਮਾਨ ਜ਼ਿਆਦੇ, ਅਸੀਂ ਜਦੋਂ ਉਤਰੇ ਤੁਹਾਨੂੰ ਕਿਰਾਇਆ ਦੇ ਕੇ ਉਤਰਾਂਗੇ। ਮੁੜ ਕੇ ਉਦੋਂ ਬਾਅਦ ਉਹਨਾਂ ਨੇ ਕੀ ਕਰਿਆ ਤੇ ਅ, ਉਹ ਇੱਕ ਬੰਦਾ ਉਤਰਿਆ ਜੀ ਤੇ ਉਹ ਤੋਂ ਵੀਹ ਰੁਪਏ ਲੈ ਲਏ ਉਹਨੇ, ਵੀਹ ਰੁਪਏ ਲੈ ਕੇ ਕਨੈਕਟਰ ਵੀ ਉਤਰ ਗਿਆ। ਜਦੋਂ ਗਾਂਹ ਆਏ, ਗੱਡੀ ਵਾਲੇ ਨੇ ਸਾਰੀ ਗੱਲ ਦੱਸੀ ਮੈਨੂੰ, ਕਹਿੰਦਾ ਵੀ ਐਂ ਕਰਕੇ ਬਾਈ ਮੈਂ ਇੱਕ ਰੁਪਿਆ ਨਹੀਂ ਲੈਣਾ ਤੁਹਾਤੋਂ, ਮੈਂ ਵੀ ਜ਼ਿਮੀਂਦਾਰ ਹਾਂ। ਤੇ ਕਹਿੰਦਾ ਵੀ ਉਹ ਕਨੈਕਟਰ ਸੀਗਾ ਸਰਕਾਰੀ ਬੱਸ ਦਾ, ਤੇ ਕਹਿੰਦਾ ਸੋਥੋਂ ਉਹੀ ਕਿਰਾਇਆ ਭਾਲਦਾ ਸੀਗਾ। ਅਸੀਂ ਉਹਨੂੰ ਬਈ ਇੰਨਾ ਮੰਨ ਲਓ ਵੀ ਉਹਨੂੰ ਮਾਨ ਨਾਲ ਆਖਿਆ ਵੀ ਬਾਈ ਤੈਨੂੰ ਅਸੀਂ ਮੰਨ ਲਾ ਵੀ ਤੂੰ ਵੀ ਚੱਲ ਤੇਲ ਬਾਲ ਕੇ ਆਇਆ, ਤੈਨੂੰ ਪੈਸੇ ਦੇਵਾਂਗੇ। ਉਹ ਬੰਦੇ ਨੇ ਇੱਕ ਰੁਪਿਆ ਨਹੀਂ ਲਿਆ।
ਉਹ ਜਾਗਦੀ ਜ਼ਮੀਰ ਵਾਲਾ ਸੀ।
ਜਾਗਦੀ ਜ਼ਮੀਰ ਉਹ ਬੰਦੇ ਦਾ ਵੀਹ ਰੁਪਿਆ ਨਾਲ ਮੈਨੂੰ ਐਂ ਦੱਸੋ
ਤੇ ਉਹ ਵੇਲੇ ਇੱਕ ਮਰੀ ਜ਼ਮੀਰ ਵਾਲਾ
ਕੀ ਘਰ ਪੈ ਗਿਆ ਜੀ?
ਘਰ ਪੈ ਜੂਗਾ ਤਾਂ ਜੀ।
ਫੇਰ ਅਸੀਂ ਬਾਦਲੋਂ ਚੱਲੇ ਆ ਜੀ, ਬਾਦਲੋਂ ਚੱਲੇ ਆ, ਬੱਸ ਤੇ ਚੱਲੇ ਬਠਿੰਡੇ ਤੱਕ। ਸਾਨੂੰ ਇੱਕ ਵਾਰੀ ਪੁੱਛਿਆ ਤੇ ਕਿੱਥੇ ਚੱਲੇ ਸੀ? ਧਰਨੇ ਤੇ। ਉਹ ਕਨੈਕਟਰ ਸਾਨੂੰ ਆਦਾ ਅਸੀਂ ਟਿਕਟ ਨਹੀਂ ਲੈਣੀ, ਅਸੀਂ ਟਿਕਟ ਨਹੀਂ ਲੈਣੀ।
ਬਿਲਕੁਲ ਸਹੀ ਗੱਲ ਹੈ। ਅਸੀਂ ਜਦੋਂ ਪਿਛਲੀ ਵਾਰੀ ਖਨੌਰੀ ਨਾ
ਵੇਖੋ, ਉਹਦੇ ਸਾਡਾ ਇੰਨਾ ਵਾਅਦਾ, ਸਾਡੀ ਆਲੂ ਵਾਲੀਆ ਬੱਸ ਤੇ ਕੋਈ ਵੀ ਕਿਸਾਨ ਜ- ਜਥੇਬੰਦੀ ਜਾਂ ਕਿਸਾਨ ਬੰਦਾ ਜਾਊਗਾ, ਅਸੀਂ ਟਿਕਟ ਨਹੀਂ ਲਵਾਂਗੇ, ਭਾਵੇਂ ਦਿੱਲੀ ਤੱਕ ਜਾਵੇ ਉਹ ਬੰਦਾ।
ਸ਼ਾਮ ਨੂੰ ਕਿਸਾਨ ਆਉਂਦਾ ਕੋਈ ਵੀ ਬੱਸ ਤੇ, ਸ਼ਾਮ ਵਾਲੇ ਦੋਵੇਂ ਟਾਈਮ
ਟਾਈਮ ਮਿਸ ਕਰਤੇ ਸਰਕਾਰਾਂ ਨੇ।
ਕਰਤੇ ਜੀ ਸ਼ਾਮ ਵਾਲੇ ਟਾਈਮ ਹੀ
ਸਰਕਾਰਾਂ ਸਰਕਾਰਾਂ ਨੇ ਸਰਕਾਰ ਨੇ ਦੋਵੇਂ ਟਾਈਮ ਮਿਸ ਕਰਤੇ।
ਸਰਕਾਰ ਦਾ ਟਾਈਮ ਬਸ
ਸ਼ਾਮ ਵਾਲਾ
ਸ਼ਾਮ ਵਾਲੇ ਕੋਈ ਟਾਈਮ ਨਹੀਂ ਆਊਗਾ ਇੱਧਰ।
ਆਉਂਦਾ ਸ਼ਾਮ ਨੂੰ ਇੱਧਰ ਨੂੰ
ਗੱਡੀ ਵਾਲਾ ਬੰਦਾ ਸਾਨੂੰ ਛੱਡ ਕੇ ਗਿਆ, ਉਹਨੇ ਵੇਖ ਲਓ ਇੱਕ ਵਿਚਾਰੇ ਨੇ
ਛੇ ਵਾਲਾ ਟਾਈਮ ਮਿਸ ਕਰਤਾ ਜੀ, ਸਵਾ ਸੱਤ ਵਾਲਾ ਟਾਈਮ ਮਿਸ ਕਰਤਾ। ਸਰਕਾਰ ਦਾ ਐਲਾਨ ਹੈ ਵੀ ਇਹ ਦੋ ਟਾਈਮ ਨਹੀਂ ਚੱਲਣਗੇ ਇੱਧਰ ਨੂੰ।
ਦਸ ਦਿਨ ਹੀ ਐ ਕਹਿ ਛੱਡਦੇ ਆਉਣੀ ਆਉਣੀ ਆ, ਤੇ ਰਾਤ ਸਾਢੇ ਸੱਤ ਕਰਾ ਦੇ, ਰਾਤ ਮੀਂਹ ਪੈਂਦੇ, ਜੇ ਕਲੂਜ਼ਰ ਵਾਲਾ ਨਾ ਆਉਂਦਾ ਕਿਸਾਨ
ਕਿਸਾਨ ਤੁਰ ਕੇ ਆਉਂਦੇ ਜੀ। ਅਸੀਂ ਅਸੀਂ ਪੱਚੀ ਬੰਦੇ ਕਰੂਜ਼ਰ ਦੇ ਵਿੱਚ।
ਰੋਜ਼
ਤੇ ਰੇਲਵੇ ਸਰਵਿਸ ਹੈਗੀ ਇੱਥੇ?
ਰੇਲਵੇ ਸਰਵਿਸ ਸਿਰਫ ਉੱਥੋਂ ਤੱਕ ਹੀ, ਜਾਖੜ ਤੱਕ, ਉੱਥੇ ਉਤਰਨਾ ਪੈਂਦਾ।
ਬੱਸਾਂ ਖੜੀਆਂ ਪੁਲਿਸ ਵਾਲਿਆਂ ਨੂੰ ਦੇ ਕੇ ਖਿਲਾਰੀਆਂ ਹੋਈਆਂ, ਇਹ ਇੱਥੇ ਤਾਂ ਖੜੀਆਂ ਹੋਈਆਂ ਬੱਸਾਂ ਪੁਲਿਸ ਵਾਲਿਆਂ ਵਾਸਤੇ, ਤੇ ਕਿਸਾਨਾਂ ਵਾਸਤੇ ਜਿਹੜੇ ਪੱਕੀਆਂ ਚੱਲਦੀਆਂ ਉਹ ਬੰਦ ਨੇ।
ਉਹ ਬੰਦ ਹੈ ਜੀ।
ਪੁਲਿਸ ਵਾਲਿਆਂ ਨੂੰ ਤਾਂ ਰੋਡ ਇੱਥੇ ਛੱਤੀ ਸੌ ਰੋਡ ਵਿੱਚ ਖੜੀ ਪਿੱਛੇ ਵੇਖੋ।
ਤੁਸੀਂ ਕਿੱਥੋਂ ਜੀ?
ਮਾਨਾ ਪਿੰਡ ਤੋਂ ਆ ਜੀ, ਤਿੰਨ ਬੰਦੇ ਆਏ ਅਸੀਂ।
ਬਾਦਲ ਪਿੰਡ ਕੋਲੇ।
ਬਾਦਲ ਦੇ ਨਾਲ।
ਹਾਂਜੀ, ਪਹਿਲਾਂ ਅਗਰ ਆਪਣੇ ਉਗਰਾਹਾਂ ਸੀ ਤੇ ਅਸੀਂ ਉਹ ਜਦੋਂ ਪਿੰਡ ਦੇ ਮੁੰਡਿਆਂ ਨੂੰ ਪੁੱਛਿਆ, ਉਹਨਾਂ ਨੇ ਸਾਨੂੰ ਮਨਾ ਕਰਤਾ। ਅਸੀਂ ਸਿੱਧੂਪੁਰ ਜਥੇਬੰਦੀ ਬਣਾ ਲਈ ਆਪਦੀ।
ਜਥੇਬੰਦੀ ਵਾਲਿਆਂ ਦੇ ਅਸੀਂ ਵੀ ਅਸੀਂ ਨਹੀਂ ਜਾਂਦੇ, ਕੋਈ ਮੰਨ ਲਓ ਆਇਆ ਕਹਿੰਦੇ ਜੀ।
ਅਸੀਂ ਨਹੀਂ ਜਾਂਦੇ, ਅਸੀਂ ਸਿੱਧੂਪੁਰ ਜਥੇਬੰਦੀ ਬਣਾ ਲਈ ਤੇ ਅਸੀਂ ਪਹਿਲਾਂ ਹਾਂਜੀ, ਪਹਿਲਾਂ ਸਾਡੇ ਪੰਜ ਬੰਦੇ ਆਏ ਸੀ ਜੀ,
ਸਿੱਧੂਪੁਰ ਚੋਂ।
ਜਥੇਬੰਦੀ ਬਣਾ ਕੇ ਜੀ ਫੇਰ ਅਸੀਂ ਇੱਥੇ ਆਏ।
ਪਹਿਲਾਂ ਪੰਜ ਬੰਦੇ ਆਏ ਸੀ, ਉਹ ਰਾਤ ਕੱਲ ਚਲੇ ਗਏ। ਤਿੰਨ ਬੰਦੇ ਅਸੀਂ ਹੁਣ ਆਏ ਆ ਜੀ। ਅਸੀਂ ਇੱਥੇ ਹਫਤਾ ਲਾ ਕੇ ਦਸ ਦਿਨ ਲਾਈਏ, ਉਸ ਤੋਂ ਬਾਅਦ ਸਾਡੇ ਫੇਰ ਹੋਰ ਬੰਦੇ ਆ ਜਾਣਗੇ।
ਤੇ ਮਜ਼ਦੂਰਾਂ ਨੂੰ ਵੀ ਅਸੀਂ ਤਾਂ ਕਹਿਣੇ, ਜਿਹੜੇ ਮਜ਼ਦੂਰ ਦੂਜੇ ਨੇ ਨਰੇਗਾ ਵਾਲੇ, ਆਪਾਂ ਜਿਹੜੇ ਜਿਵੇਂ ਪਿੰਡ ਲੈਵਲ ਤੇ ਆਪਾਂ ਗ੍ਰਾਹੀ ਕੀਤੀ, ਆਪਾਂ ਜਿਹੜੇ ਮਾਤੜ ਬੰਦੇ ਨੇ ਉਹਨੂੰ ਜੇ ਆਣ ਕੇ ਆਪਣਾ ਸੰਯੋਗ ਦਿੰਦੇ ਆ ਤੇ ਆਪਾਂ ਨੂੰ ਦਿਹਾੜੀ ਦੱਪਾ ਵੀ ਦਵਾਂਗੇ ਯਾਰ। ਅਸੀਂ ਤਾਂ ਸਾਡੇ ਪਿੰਡ ਵੱਲੋਂ।
ਅੱਛਾ, ਨਰੇਗਾ ਜਿੰਨੀ ਦਿਹਾੜੀ ਦੇ ਦੋਗੇ, ਜਿੰਨੀ ਨਰੇਗਾ ਆਪਦੀ ਪਹੁੰਚ ਜਿੰਨੀ।
ਅਸੀਂ ਦਵਾਂਗੇ
ਜੇ ਧਰਨੇ ਤੇ ਆਉਂਦੇ
ਕਰਨ, ਜੇ ਸਾਡੇ ਪਿੰਡ ਵਾਲੇ ਕਰਦੇ, ਤੁਹਾਡੇ ਸਾਰੇ ਪਿੰਡ ਵਾਲਿਆਂ ਨੂੰ ਚਾਹੀਦਾ ਵੀ ਮਾਤੜ ਬੰਦੇ ਨੇ ਜਿਹੜੇ ਪਿੰਡ ਦੇ ਦੋ ਹਜ਼ਾਰ ਜੇ ਨਾਲ ਸਾਥ ਦਿੰਦੇ ਮਜ਼ਦੂਰ, ਉਹਨਾਂ ਨੂੰ ਦਿਹਾੜੀ ਦੱਪਾ ਦਿਓ ਯਾਰ ਨਾਲ, ਜੇ ਆਪਦਾ ਘਰ ਛੱਡ ਕੇ ਆਉਂਦੇ ਅਗਲੇ।
ਅਸੀਂ ਆਪਦੇ ਪਿੰਡ ਨੂੰ ਦੇਣ ਨੂੰ ਤਿਆਰ ਹਾਂ ਜੀ। ਸਾਡੇ ਪਿੰਡ ਦੇ ਵਿੱਚੋਂ ਕੋਈ ਆਊਗਾ ਤੇ ਅਸੀਂ ਆਪਦੇ ਆਪਦੇ ਪੱਲਿਓਂ ਖਰਚਾ ਦੇਵਾਂਗੇ।
ਅਸੀਂ ਆਪ ਖੁਦ ਦੇਵਾਂਗੇ,
ਬਹੁਤ ਵਧੀਆ ਸੋਚ ਹੈ ਨੌਜਵਾਨਾਂ ਦੀ, ਮਾਨੇ ਪਿੰਡ ਵਾਲਿਆਂ ਦੀ, ਜਿਹੜੇ ਇਹ ਗੱਲ ਕਹਿੰਦੇ ਨੇ ਕਿ ਜੇ ਸਾਡੇ ਪਿੰਡ ਦੇ ਨਰੇਗਾ ਵਾਲੇ ਬੰਦੇ ਜੇ ਇੱਥੇ ਅੰਦੋਲਨ 'ਚ ਸੰਯੋਗ ਦਿੰਦੇ ਆ ਤਾਂ ਇਹ ਨੌਜਵਾਨ ਮਤਲਬ ਮਾਨਾ ਪਿੰਡ ਵਾਲੇ ਜਿਹੜੇ ਬਾਦਲ ਦੇ ਨਾਲ ਆ, ਲੰਬੀ ਕੋਲੇ ਤਰਮਾਲੇ ਵਾਲੇ ਨਾਲ ਆ ਉਹਨਾਂ ਦੇ, ਜਿਹੜੇ ਵੀ ਉਹ ਕਹਿੰਦੇ ਆ, ਮੈਂ ਕਹਿੰਦਾ ਹਰ ਪਿੰਡ ਵਾਲਾ ਬੰਦਾ ਇਹ ਐਲਾਨ ਕਰੇ ਤਾਂ ਜੋ ਇੱਥੇ ਇਕੱਠ ਵੱਜ।
ਤਰਮਾਲੇ ਪਿੰਡ ਦੇ ਵੀ,
ਕੋਈ ਵੀ ਮਜ਼ਦੂਰ ਬੰਦਾ,
ਕੋਈ ਵੀ ਗਰੀਬ ਮਜ਼ਦੂਰ ਬੰਦਾ ਆਪਦਾ ਕੰਮ ਛੱਡ ਕੇ ਆਊਗਾ ਨਾ, ਅਸੀਂ ਉਹਨੂੰ ਤਿੰਨ ਸੌ ਰੁਪਏ ਦਿਹਾੜੀ ਦੇ ਹਿਸਾਬ ਤੇ ਆਪਦੇ ਪੱਲਿਓਂ ਖਰਚਾ ਦੇਵਾਂਗੇ।
ਰੋਟੀ ਪਾਣੀ ਦਾ ਦੇਣਾ ਵੈਸੇ ਹੀ ਹੈਗਾ।
ਰੋਟੀ ਪਾਣੀ ਤਾਂ ਇੱਥੇ ਖੁੱਲਾ ਲੰਗਰ ਹੈ ਵਾਹਿਗੁਰੂ ਅਕਾਲ ਪੁਰਖ ਹੈ ਜੀ, ਬਾਬੇ ਨਾਨਕ ਦਾ ਤੇਰਾਂ ਤੇਰਾਂ ਚੱਲੀ ਜਾਂਦਾ।
ਬਹੁਤ
ਅਸੀਂ ਦੇਖ ਲਿਆ, ਬਹੁਤ ਲੰਗਰ ਨੇ।
ਹਾਂਜੀ, ਜਿਹੜਾ ਉਹਨਾਂ ਦਾ ਆਉਣ ਜਾਣ ਦਾ ਖਰਚਾ ਹੈ ਉਹ ਵੀ ਅਸੀਂ ਖੁਦ ਦੇਵਾਂਗੇ।
ਅਸੀਂ ਆਪਦੇ ਪੱਲਿਓਂ ਦੇਵਾਂਗੇ।
ਸਾਥ ਦੇਣ, ਜੇ ਪਿੰਡੋਂ ਵੀ ਆਉਂਦੇ ਜਾਂ ਗੱਡੀ ਕਿਰਾਏ ਤੇ ਕਰਕੇ ਆਉਂਦੇ, ਕਾਹੇ ਤੇ ਵੀ ਆਉਂਦੇ ਆ, ਬੱਸ ਤੇ ਆਉਂਦੇ ਆ, ਸਾਰਾ ਕਿਰਾਇਆ ਵੀ ਦੇਵਾਂਗੇ, ਸਾਰਾ ਕੁਝ ਕਰਾਂਗੇ ਅਸੀਂ।
ਅਸੀਂ ਉਹ ਤਿੰਨ ਮੁੰਡੇ ਮਾਨਾ ਪਿੰਡ ਤੋਂ, ਅਸੀਂ ਇਹੀ ਐਲਾਨ ਕਰਦੇ ਹਾਂ ਵੀ ਜੇ ਕੋਈ ਸਾਡੇ ਪਿੰਡ ਚੋਂ ਗਰੀਬ ਮਜ਼ਦੂਰ ਆਉਂਦਾ ਹੈ ਤਾਂ ਅਸੀਂ ਉਹਨੂੰ ਖਰਚਾ, ਉਹਦੇ ਪਰਿਵਾਰ ਨੂੰ, ਉਹਦੇ ਜਿੰਨੇ ਦਿਨ ਇੱਥੇ ਲੱਗ ਜਾਊ ਉਸ ਹਿਸਾਬ ਤੇ ਦਿਹਾੜੀ ਦਾ ਖਰਚਾ ਦੇਵਾਂਗੇ।
ਮਜ਼ਦੂਰ ਭਰਾਵਾਂ ਨੂੰ ਇਹ ਬੇਨਤੀ ਹੱਥ ਬੰਨ ਕੇ ਵੀ ਜੇ ਉਹ ਮੰਨ ਲਓ ਸਾਡੇ ਨਾਲ ਸੰਯੋਗ ਦਿੰਦੇ ਆ ਇੱਥੇ ਧਰਨੇ ਦੇ ਵਿੱਚ, ਤਾਂ ਅਸੀਂ ਮੰਨ ਲਓ ਵੀ ਆਪਦੇ ਪੱਲਿਓਂ ਖਰਚਾ ਦੇਵਾਂਗੇ ਜੋ ਉਹਨਾਂ ਦਾ ਮੰਨ ਲਓ ਹੱਕ ਬਣਦਾ ਹੋਊਗਾ।
ਇਹ ਮੁੰਡੇ ਉਹੀ ਪੁਰਾਣਾ ਨਾਰਾ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲਓ ਜੀ।
ਹਾਂਜੀ ਦੋਦਰ ਜੀ, ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਜਦੋਂ ਆਪਦਾ ਕੀਮਤੀ ਸਮਾਂ ਕੱਢਿਆ। ਅਸੀਂ ਤੁਹਾਡੇ ਮਾਧਿਅਮ ਦੁਆਰਾ ਆਪਦੀ ਆਵਾਜ਼ ਕਿਸਾਨ ਦੇ, ਮਤਲਬ ਕਿ ਸਰਕਾਰ ਦੇ ਕੰਨਾਂ ਤੱਕ ਪਾਉਣਾ ਚਾਹੁੰਦੇ ਆ, ਤੇ ਮੈਂ ਇਹਨਾਂ ਨੌਜਵਾਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢਿਆ।
ਲਓ ਜੀ, ਧੰਨਵਾਦ, ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਨਹਾ।
ਲਓ ਜੀ।